ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ India24 Infoline News channel ਤੇ। ਅੱਜ ਜੋ ਕਿ ਕਿਸਾਨ ਦਿੱਲੀ ਅੰਦੋਲਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਵਿਧਾਨ ਸਭਾ ਹਲਕਾ ਗਿੱਦੜਬਾਹਾ ਦੇ ਵਿੱਚੋਂ ਜੋ ਕਿ ਭਾਰੀ ਸ਼ਮੂਲੀਅਤ ਦੇ ਵਿੱਚ ਜਾ ਰਹੇ ਹੈ, ਉਹਨਾਂ ਦੀਆਂ ਤੁਹਾਨੂੰ ਅਸੀਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਕਾਫੀ ਭਾਰੀ ਤਾਦਾਦ ਦੇ ਵਿੱਚ ਕਿਸਾਨ ਅੰਦੋਲਨ ਦੇ ਵਿੱਚ ਹਿੱਸਾ ਲੈਣ ਦੇ ਲਈ ਜਾ ਰਹੇ ਨੇ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ, ਜੋ ਕਿ ਕਾਫਲਾ ਇੱਥੇ ਮੰਦੀਰ ਪਿੰਡ ਦੇ ਵਿੱਚ ਰੁਕਿਆ ਹੋਇਆ ਹੈ। ਇਹਨਾਂ ਦੇ ਲਈ ਚਾਹ ਪਾਣੀ ਦਾ ਪ੍ਰਬੰਧ ਕੀਤਾ ਗਿਆ ਸੀ, ਜੋ ਕਿ ਦਿੱਲੀ ਦੇ ਵਿੱਚ ਸ਼ਮੂਲੀਅਤ ਕਰਨ ਦੇ ਲਈ ਇਹ ਜਾ ਰਹੇ ਆ ਕਿਸਾਨ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ, ਇਹ ਕਾਫਲਾ ਜੋ ਕਿ ਕਾਫੀ ਲੰਮੀ ਤਾਦਾਦ ਦੇ ਵਿੱਚ ਹੈ, ਦਿੱਲੀ ਕਿਸਾਨ ਅੰਦੋਲਨ ਦੇ ਵਿੱਚ ਪਹੁੰਚਣ ਦੇ ਲਈ ਅੱਜ ਤੋਂ ਰਵਾਨਾ ਹੋਇਆ ਇਹ ਕਾਫਲਾ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ, ਪੂਰੀ ਤਰ੍ਹਾਂ ਦੇ ਨਾਲ ਤਿਆਰ ਬਰ ਤਿਆਰ ਹੋ ਕੇ ਕਿਸਾਨ ਦਿੱਲੀ ਅੰਦੋਲਨ ਦੇ ਵਿੱਚ ਅੱਜ ਵਿਧਾਨ ਸਭਾ ਹਲਕਾ ਗਿੱਦੜਬਾਹਾ ਦੇ ਪਿੰਡਾਂ ਦੇ ਵਿੱਚ ਉੱਠ ਕੇ ਚੱਲ ਚੁੱਕੇ ਨੇ ਇਹ ਕਿਸਾਨ। ਇਹ ਤਾਦਾਦ ਪੂਰੀ ਤਰ੍ਹਾਂ ਦੇ ਨਾਲ ਕਵਰ ਕੀਤਾ ਹੋਇਆ ਟਰਾਲੀਆਂ ਨੂੰ। ਕਾਫਲਾ ਜੋ ਕਾਫੀ ਲੰਮਾ ਕਾਫਲਾ ਵਿਧਾਨ ਸਭਾ ਹਲਕਾ ਗਿੱਦੜਬਾਹਾ ਦੇ ਪਿੰਡਾਂ ਦੇ ਵਿੱਚ ਉੱਠਿਆ ਹੈ ਕਾਫਲਾ, ਜੋ ਕਿ ਦਿੱਲੀ ਅੰਦੋਲਨ ਦੇ ਵਿੱਚ ਹਿੱਸਾ ਲੈਣ ਦੇ ਲਈ ਜਾ ਰਿਹਾ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਉਹਨਾਂ ਦੀਆਂ ਮੰਦੀਰ ਪਿੰਡ ਦੇ ਵਿੱਚ, ਜੋ ਕਿ ਇੱਥੇ ਇਹਨਾਂ ਨੇ ਅੱਜ ਲੰਗਰ ਦਾ ਪ੍ਰਬੰਧ ਕੀਤਾ ਗਿਆ ਸੀ ਇਸ ਕਾਫਲੇ ਦੇ ਆਓ ਭਗਤੀ ਦੇ ਲਈ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਗਿੱਦੜਬਾਹਾ ਤੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, ਇਹ ਕਾਫਲਾ ਵਿਧਾਨ ਸਭਾ ਹਲਕਾ ਗਿੱਦੜਬਾਹਾ ਤੋਂ ਦਿੱਲੀ ਅੰਦੋਲਨ ਦੇ ਲਈ ਅੱਗੇ ਵਧਦਾ ਹੋਇਆ। ਪਿੰਡਾਂ ਦੇ ਵੱਖ-ਵੱਖ ਪਿੰਡਾਂ ਦੇ ਵਿੱਚੋਂ ਇਹ ਸੰਗਤ ਦਿੱਲੀ ਅੰਦੋਲਨ ਦੇ ਵਿੱਚ ਹਿੱਸਾ ਲੈਣ ਲਈ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਪਿੰਡ ਮੰਦੀਰ ਦੇ ਵਿੱਚ ਅੱਜ ਜੋ ਕਿ ਇਹਨਾਂ ਦੇ ਆਓ ਭਗਤੀ ਦੇ ਲਈ ਲੰਗਰ ਦਾ ਪ੍ਰਬੰਧ ਕੀਤਾ ਗਿਆ ਸੀ। ਦੇਰ ਰਾਤ ਤੋਂ ਇਹ ਲੋਕ ਜੋ ਕਿ ਇਸ ਕਾਫਲੇ ਦਾ ਹਿੱਸਾ ਬਣਨ ਦੇ ਲਈ ਜਾ ਰਹੇ ਸੀ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ।
ਕਾਫੀ ਭਾਰੀ ਤਾਦਾਦ ਦੇ ਵਿੱਚ ਕਿਸਾਨ ਅੰਦੋਲਨ ਦੇ ਵਿੱਚ ਹਿੱਸਾ ਲੈਣ ਦੇ ਲਈ ਪਹੁੰਚਣ ਵਾਲੇ ਨੇ। ਗੱਡੀਆਂ ਦੇ ਵਿੱਚ, ਟਰੈਕਟਰ ਟਰਾਲੀਆਂ ਦੇ ਵਿੱਚ ਵੀ ਇਹ ਕਾਫਲਾ ਹੁੰਦਾ ਹੋਇਆ ਅੱਜ ਮੰਧੀਰ ਪਿੰਡ ਦੇ ਮੇਨ ਬੱਸ ਸਟੈਂਡ ਦੇ ਉੱਪਰ ਰੁਕਿਆ ਹੈ, ਜਿੱਥੇ ਕਿ ਕਿਸਾਨਾਂ ਦੀ ਆਓ ਭਗਤੀ ਦੇ ਲਈ ਲੰਗਰ ਦਾ ਪ੍ਰਬੰਧ ਕੀਤਾ ਗਿਆ ਸੀ। ਕਾਫੀ ਵੱਡੀ ਤਾਦਾਦ ਦੇ ਵਿੱਚ ਵਿਧਾਨ ਸਭਾ ਹਲਕਾ ਗਿੱਦੜਬਾਹਾ ਤੋਂ ਇਹ ਕਿਸਾਨ ਅੰਦੋਲਨ ਦਾ ਹਿੱਸਾ ਬਣਨ ਦੇ ਲਈ ਦਿੱਲੀ ਜਾ ਰਹੇ ਹੈ। ਤੁਸੀਂ ਦੇਖ ਸਕਦੇ ਹੋ, ਇਹ ਕਾਫਲਾ ਕਾਫੀ ਲੰਮਾ ਹੈ, ਜੋ ਕਿ ਵਿਧਾਨ ਸਭਾ ਹਲਕਾ ਗਿੱਦੜਬਾਹਾ ਦੇ ਪਿੰਡਾਂ ਦੇ ਵਿੱਚੋਂ ਅੱਜ ਕਿਸਾਨ ਅੰਦੋਲਨ ਦੇ ਲਈ ਦਿੱਲੀ ਦੇ ਵਿੱਚ ਇਹ ਕਿਸਾਨ ਪਹੁੰਚਣ ਲਈ ਪਹੁੰਚ ਰਹੇ ਹੈ ਤੇ ਅੱਜ ਪਿੰਡ ਮੰਧੀਰ ਦੇ ਵਿੱਚ ਸੰਗਤ ਦੀ ਆਓ ਭਗਤੀ ਦੇ ਲਈ ਜੋ ਕਿ ਲੰਗਰ ਦਾ ਪ੍ਰਬੰਧ ਕੀਤਾ ਗਿਆ ਸੀ। ਆਪਣੀਆਂ ਗੱਡੀਆਂ ਦੇ ਉੱਪਰ ਸ਼ਮੂਲੀਅਤ ਕਰਕੇ, ਵਹੀਰਾ ਘੱਤ ਕੇ ਕਿਸਾਨ ਜੋ ਕਿ ਦਿੱਲੀ ਕਿਸਾਨ ਅੰਦੋਲਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਜਾ ਰਹੇ ਹੈ। ਮੰਧੀਰ ਪਿੰਡ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਚਾਹ ਦਾ ਪ੍ਰਬੰਧ ਕੀਤਾ ਗਿਆ ਸੀ, ਆਓ ਭਗਤੀ ਕੀਤੀ ਜਾ ਰਹੀ ਹੈ ਅਜਿਹੇ ਯੋਧਿਆਂ ਦੀ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, ਕਾਫੀ ਤਾਦਾਦ ਦੇ ਵਿੱਚ ਜੋ ਕਿ ਕਿਸਾਨ ਅੰਦੋਲਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਜਾ ਰਹੇ ਹੈ। ਪੁਖਤਾ ਪ੍ਰਬੰਧ। ਪੰਜਾਬ ਦਾ ਯੂਥ, ਯੂਥ।
ਕਿਸਾਨਾਂ ਦੇ ਗਲਾਂ 'ਚ ਫਟੇ ਹੋਏ ਲੰਗਾਰ, ਪੈਰਾਂ ਵਿੱਚ ਸਿਆਹੀਆਂ। ਆਓ, ਇਹ ਦਰਦ ਭਰੀ
ਪੰਜਾਬ ਦਾ ਯੂਥ ਅੱਜ ਸ਼ਮੂਲੀਅਤ ਕਰਨ ਦੇ ਲਈ ਅੱਜ ਪਿੰਡ ਮੰਧੀਰ ਦੇ ਮੇਨ ਬੱਸ ਸਟੈਂਡ ਦੇ ਉੱਪਰ ਇਹ ਕਾਫਲਾ ਜੋ ਕਿ ਖੜਾ ਹੋਇਆ ਹੈ, ਤੁਸੀਂ ਦੇਖ ਰਹੇ ਹੋ।
ਆਪਣੀ ਜਾਇਦਾਦ ਬਚਾਉਣ ਦੇ ਲਈ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਝੰਡੇ ਥੱਲੇ ਦਿੱਲੀ ਸਰਕਾਰ ਨੂੰ ਲਲਕਾਰਨ ਜਾ ਰਹੇ ਹੋ, ਜਿੱਥੇ ਤੁਸੀਂ ਆਪਣਾ ਸਿਰੜੀ ਤੇ ਲੰਮਾ ਘੋਲ 2.5-3 ਮਹੀਨਿਆਂ ਤੋਂ ਚਲਾ ਰਹੇ ਹੋ। ਉਸ ਦੇ ਨਾਲ ਹੀ ਲੋਕ ਮੋਰਚਾ ਪੰਜਾਬ ਨੇ ਇਸ ਕਾਨੂੰਨਾਂ ਦੇ ਖਿਲਾਫ ਚਾਰ ਪੰਜ ਅਸੀਂ ਪੋਸਟਰ ਤੇ ਹੱਥ ਪਰਚੇ ਕੱਢੇ ਆ ਵੀ ਉਹ ਨੀਤੀ ਕੀ ਹੈ, ਨੀਤੀ ਕਿਵੇਂ ਰੱਦ ਹੋ ਸਕਦੀ ਹੈ। ਇਹ ਖੇਤੀ ਵਿਰੋਧੀ ਜਿਹੜੇ ਆਰਡੀਨੈਂਸ ਹੈ, ਇਹਦੇ ਪਿੱਛੇ ਹੱਥ ਕਿਹਦਾ ਹੈ? ਇਹਨੂੰ ਕੌਣ ਲਾਗੂ ਕਰਾ ਰਿਹਾ? ਕੀ ਮੋਦੀ ਕਰਾ ਰਿਹਾ ਜਾਂ ਇਹਦੇ ਪਿੱਛੇ ਇਹਦੀ ਬਾਂਹ ਨੂੰ ਵੱਟ ਦੇਣ ਵਾਲੇ ਕੌਣ ਹੈ? ਉਹ ਅਡਾਨੀ ਤੇ ਅੰਬਾਨੀ ਤੇ ਅਮਰੀਕਾ ਵਰਗੇ ਸਾਮਰਾਜ ਮੁਲਕ ਨੇ ਜਿਹੜੇ ਇਹ ਨੀਤੀਆਂ ਲਾਗੂ ਕਰਾ ਕੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸੱਦੇ ਤੇ ਖੇਤੀ ਦੇ ਵਿਰੋਧ ਦੇ ਵਿੱਚ ਕੇਂਦਰ ਸਰਕਾਰ ਵੱਲੋਂ ਤਿੰਨ ਜੋ ਆਰਡੀਨੈਂਸ ਇਹਨਾਂ ਨੇ ਪਾਸ ਕੀਤੇ ਆ, ਉਹਨਾਂ ਨੂੰ ਰੱਦ ਕਰਾਉਣ ਦੇ ਲਈ ਜੋ 26-27 ਦਾ ਦਿੱਲੀ ਵੱਲ ਕੂਚ ਕਰਨਾ, ਭਰਾਤਰੀ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਲੋਕਾਂ ਦੇ ਵਿੱਚ ਏਡਾ ਵੱਡਾ ਉਤਸ਼ਾਹ ਹੋਣਾ, ਉਸ ਦੇ ਖਿਲਾਫ ਹਰਿਆਣਾ ਸਰਕਾਰ, ਜੋ ਉੱਥੋਂ ਦੀ ਖੱਟਰ ਸਰਕਾਰ ਹੈ, ਉਹ ਅੱਜ ਵਿਰੋਧ ਕਰ ਰਹੀ ਹੈ। ਸਭ ਤੋਂ ਪਹਿਲਾਂ ਅਸੀਂ ਉਸ ਖੱਟਰ ਸਰਕਾਰ ਦੀ ਨਿਖੇਧੀ ਕਰਦੇ ਹਾਂ, ਜਿਨ੍ਹਾਂ ਨੇ ਸ਼ੰਭੂ ਬਾਰਡਰ, ਡੱਬਵਾਲੀ, ਖਨੌਰੀ, ਜਿੰਨੇ ਵੀ ਹਰਿਆਣਾ ਤੇ ਪੰਜਾਬ ਦੇ ਬਾਰਡਰ ਹੈ, ਉਹਨਾਂ ਨੂੰ ਉਹਨਾਂ ਨੇ ਜਾਣਬੁੱਝ ਕੇ ਸੀਲ ਕੀਤਾ ਹੈ। ਉਹ ਮੋਦੀ ਦੇ ਹੱਕ ਵਿੱਚ ਖੜੇ ਹੈ, ਪਰ ਅਸੀਂ ਇਸ ਗੱਲ ਦਾ ਵਿਸ਼ਵਾਸ ਰੱਖਦੇ ਹਾਂ ਕਿ ਜਦੋਂ ਵੀ ਲੁੱਟੇ ਜਾਣ ਵਾਲੇ ਲੋਕ ਅਤੇ ਲੁੱਟਣ ਵਾਲੇ ਲੋਕਾਂ ਦੀ ਲੜਾਈ ਹੋਈ ਹੈ, ਤਾਂ ਇਤਿਹਾਸ ਇਸ ਗੱਲ ਦਾ ਗਵਾਹ ਹੈ ਕਿ ਹਮੇਸ਼ਾ ਜਿਹੜੇ ਲੁੱਟੇ ਜਾਣ ਵਾਲੇ ਲੋਕ ਹੈ, ਉਹ ਜਿੱਤ ਕੇ ਨਿਕਲੇ ਹੈ। ਅਤੇ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਭਾਰਤੀ ਕਿਸਾਨ ਯੂਨੀਅਨ ਨੂੰ, ਭਰਾਤਰੀ ਜਥੇਬੰਦੀ ਤੌਰ ਤੇ, ਕਿ ਅਸੀਂ ਇਹਨਾਂ ਦੇ ਨਾਲ ਹੈ ਅਤੇ ਇਹਨਾਂ ਦਾ ਸਾਥ ਦਿੰਦੇ ਰਵਾਂਗੇ। ਇਸ ਦੇ ਨਾਲ ਹੀ ਇਹ ਵੀ ਅਸੀਂ ਵਿਸ਼ਵਾਸ ਰੱਖਦੇ ਹਾਂ ਕਿ ਇੱਕ ਦਿਨ ਅਸੀਂ ਇਸ ਮੈਦਾਨ ਦੇ ਵਿੱਚੋਂ ਜਿੱਤ ਕੇ ਨਿਕਲਾਂਗੇ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕ।
ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਜਨਰਲ ਸਕੱਤਰ ਗੁਰਭਗਤ ਸਿੰਘ ਭਲਾਈਆਣਾ। ਅਸੀਂ ਅੱਜ ਇੱਕ ਕਾਫਲੇ ਦੇ ਰੂਪ ਵਿੱਚ ਜੋ ਭਾਰਤ ਦੀਆਂ ਲਗਭਗ 500 ਦੇ ਕਰੀਬ ਮਜ਼ਦੂਰ ਕਿਸਾਨ ਜਥੇਬੰਦੀਆਂ ਨੇ ਤਿੰਨ ਖੇਤੀ ਵਿਰੋਧੀ ਕਾਲੇ ਕਾਨੂੰਨਾਂ ਦੇ ਖਿਲਾਫ ਦਿੱਲੀ ਦਾ ਘਿਰਾਓ ਕਰਨ ਦਾ ਸੱਦਾ ਦਿੱਤਾ ਹੋਇਆ ਹੈ। ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਬਲਾਕ ਗਿੱਦੜਬਾਹਾ ਤੇ ਬਲਾਕ ਮੁਕਤਸਰ ਵੱਲੋਂ ਇੱਥੇ ਪਿੰਡ ਮਧੀਰ ਗਿੱਦੜਬਾਹਾ ਦੇ ਨੇੜੇ ਇਕੱਠੇ ਹੋ ਕੇ ਅਸੀਂ ਡੱਬਵਾਲੀ ਬੰਨੀ ਰਵਾਨਾ ਹੋਵਾਂਗੇ ਤੇ ਉੱਥੇ ਲਗਾਤਾਰ ਅਸੀਂ ਸੰਘਰਸ਼ ਨੂੰ ਪ੍ਰਚੰਡ ਕਰਦੇ ਹੋਏ ਸੂਬਾ ਕਮੇਟੀ ਦੇ ਸੱਦੇ ਤੇ 6-7 ਦਿਨ ਅਸੀਂ ਡੱਬ ਵਾਲੇ ਨਾਕੇ ਤੇ ਬੈਠ ਕੇ ਖੱਟੜ ਸਰਕਾਰ ਦੀ ਜੋ ਧੱਕੇਸ਼ਾਹੀ ਹੈ, ਬਹੁਤ ਸਾਰੇ ਉੱਥੇ ਵਰਕਰ ਉਹਨਾਂ ਨੇ ਗ੍ਰਿਫਤਾਰ ਕੀਤੇ ਹੋਏ ਆ, ਉਹਨਾਂ ਦੀ ਰਿਹਾਈ ਮੰਗਾਂਗੇ ਤੇ ਗਾਂਹ ਦਿੱਲੀ ਵੱਲ ਨੂੰ ਰਵਾਨਾ ਹੋਵਾਂਗੇ। ਤੇ ਜਦੋਂ ਤੱਕ ਤਿੰਨ ਖੇਤੀ ਵਿਰੋਧੀ ਆਰਡੀਨੈਂਸ ਕੇਂਦਰ ਸਰਕਾਰ ਵਾਪਸ ਨਹੀਂ ਲੈਂਦੀ, ਓਨਾ ਚਿਰ ਮੁੜ ਘਰ ਨੂੰ ਵਾਪਸ ਨਹੀਂ ਆਵਾਂਗੇ। ਲਗਾਤਾਰ ਸਾਡੇ ਪਿੰਡਾਂ ਦੇ ਵਿੱਚੋਂ ਕਾਫਲੇ ਦਿਨੋਂ ਦਿਨ ਵੱਧਦੇ ਰਹਿਣਗੇ। ਸਾਡਾ ਆਉਣ ਜਾਣ ਵੀ ਬਣੇਗਾ। ਅਸੀਂ ਬੱਸਾਂ ਰਾਹੀਂ, ਟਰੱਕਾਂ ਰਾਹੀਂ, ਟਰਾਲੀਆਂ ਰਾਹੀਂ ਲੰਗਰਾਂ ਸਮੇਤ ਚੱਲੇ ਆ ਤੇ ਲੰਗਰ ਹੋਰ ਵੀ ਪਿੱਛੋਂ ਬਣ ਬਣ ਕੇ ਆਉਣਗੇ। ਤੇ ਸਾਨੂੰ ਵੱਡਾ ਹੁੰਗਾਰਾ ਦੁਕਾਨਦਾਰਾਂ ਵੱਲੋਂ, ਭਰਾਤਰੀ ਜਥੇਬੰਦੀਆਂ ਵੱਲੋਂ, ਮਜ਼ਦੂਰਾਂ ਵੱਲੋਂ ਹੋਰ ਵਰਗਾਂ ਵੱਲੋਂ ਮਿਲ ਰਿਹਾ, ਕਿਉਂਕਿ ਇਹਦਾ ਮਾੜਾ ਅਸਰ ਸਾਰੇ ਵਰਗਾਂ ਤੇ ਪੈਣਾ ਹੈ। ਇਸ ਕਰਕੇ ਅਸੀਂ ਵੱਡਾ ਤਹੱਈਆ ਕਰਕੇ ਚੱਲੇ ਹਾਂ। ਅਸੀਂ ਇਹ ਜੰਗ ਜਿੱਤ ਕੇ ਵਾਪਸ ਮੁੜਾਂਗੇ। ਜਦ ਤੱਕ ਇਹ ਕਾਲੇ ਕਾਨੂੰਨ, ਸਾਡਾ ਮੰਡੀਕਰਨ ਜਿਹੜਾ ਤੋੜਿਆ ਜਾ ਰਿਹਾ, ਠੇਕਾ ਖੇਤੀ ਨੀਤੀ, ਵੱਡੇ ਫਾਰਮ ਬਣਾਉਣ ਦੀ ਨੀਤੀ, ਨਿੱਜੀਕਰਨ, ਸੰਸਾਰੀਕਰਨ, ਉਧਾਰੀਕਰਨ ਦੀਆਂ ਨੀਤੀਆਂ, ਬਿਜਲੀ ਐਕਟ 2020, ਜ਼ਰੂਰੀ ਵਸਤਾਂ ਕਾਨੂੰਨ, 1 ਕਰੋੜ ਸਾਡੇ ਕਿਸਾਨਾਂ ਤੇ ਜਿਹੜਾ ਪਰਾਲੀ ਸਾੜ ਤੇ ਜੁਰਮਾਨਾ, 5 ਸਾਲ ਦੀ ਸਜ਼ਾ, ਇਹ ਸਾਰੇ ਕਾਨੂੰਨ ਅਸੀਂ ਰੱਦ ਕਰਾ ਕੇ ਦਮ ਲਵਾਂਗੇ। ਉਹਨਾਂ ਚਿਰ ਸੰਘਰਸ਼ ਜਾਰੀ ਰਹੂਗਾ।